ਵੀਡੀਓ ਦੇਖ ਰਹੇ ਸਾਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ jaswindersingh ਉਨਾਹਠ ਗਿਆਰਾਂ ਚੈਨਲ ਤੇ। ਅੱਜ ਆਪਾਂ ਇਹ ਜਿਹੜੀ ਮੋਡਲਿੰਗ ਅੱਗੇ ਤਿਆਰ ਕਰ ਰਹੇ ਹਾਂ, ਇਹਦੀ ਸੱਤ ਇੰਚ ਦੀ ਆਪਣੀ ਗੋਲਾਈ ਦੇਵਾਂਗੇ ਇਹਨੂੰ। ਕੱਲ੍ਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਿਆ ਸੀਗਾ ਵੀ ਇਹਨੂੰ ਸੱਤ ਇੰਚ ਦੀ ਗੋਲਾਈ ਦੇ ਕੇ ਆਪਾਂ ਇਹਨੂੰ ਤਿਆਰ ਕਰਾਂਗੇ, ਰੈਡੀ ਕਰਾਂਗੇ। ਤੇ ਜਿਹੜਾ ਇਹ ਥੱਲੇ ਟੱਕ ਦੀਂਦਾ, ਇਹ ਵੀ ਤੁਹਾਨੂੰ ਦੱਸਦੇ ਆ ਇਹਦੇ ਬਾਰੇ। ਤੇ ਬਾਕੀ ਅੱਗੇ ਅੱਗੇ ਤੁਸੀਂ ਵੀਡੀਓ ਚੈੱਕ ਕਰਿਓ ਤੇ ਤੁਹਾਨੂੰ ਗੋਲੇ ਦੀ ਫਿਨਿਸ਼ਿੰਗ ਦਿਖਾਉਣੇ ਆ। ਅੱਜ ਆਪਾਂ ਇਹ ਗੋਲਾ ਤਿਆਰ ਕਰਦੇ ਹਾਂ ਜੀ। ਇਹ ਗੋਲਾ ਤੁਹਾਨੂੰ ਵਲੌਗ ਦੇ ਵਿੱਚ ਹੀ ਦਿਖਾਉਣਾ ਸੀ ਆਪਾਂ। ਇਹਦੇ ਇੱਕ ਟੱਕ ਆਪਾਂ ਥੱਲੇ ਦਿੱਤਾ ਹੋਇਆ ਤੇ ਇਹਨੂੰ ਸੱਤ ਇੰਚੀ ਦੀ ਆਪਾਂ ਉਚਾਈ ਦੇ ਨਾਲ ਇਹਨੂੰ ਕਵਰ ਕਰਿਆ ਹੋਇਆ। ਗੋਲਾਈ ਮਿਲੀ ਜਿਹੜੀ ਉਹ ਸੱਤ ਇੰਚੀ ਦੀ ਆਪਣੀ ਇਹ। ਉੱਪਰ ਇਹਦੇ ਇੱਕ ਟਾਇਲ ਦਾ ਖਸਕਾ ਹੋਰ ਆਉਣਾ ਇੱਥੇ, ਇਦਾਂ ਕਰਕੇ ਉਹ ਟਾਇਲ ਦਾ ਖਸਕਾ ਲੱਗਣਾ। ਤੇ ਉਦੋਂ ਬਾਅਦ ਆਪਣਾ ਇਹ ਜਿਹੜਾ ਮੋਡਲਿੰਗ ਵਾਲਾ ਕੰਮ ਹੈ, ਇਹ ਰੈਡੀ ਹੋ ਜਾਊਗਾ। ਇਹਨੂੰ ਆਪਾਂ ਨੌਂ ਇੰਚੀ ਕੰਧ ਤਾਂ ਇਹਦੀ ਇਹ ਹੋ ਗਈ, ਇਹ ਵਾਲੀ ਹੋ ਗਈ, ਤੇ ਇਹਦਾ ਗੋਲਾ ਹੋ ਗਿਆ। ਗੋਲੇ ਦੇ ਉੱਤੇ ਆਪਣਾ ਇਹਦਾ ਵਜਨ ਆ ਜਾਊਗਾ। ਉਸ ਤੋਂ ਬਾਅਦ ਇਹਦੇ ਮਗਰਲੇ ਪਾਸੇ ਆਪਾਂ ਇੱਕ ਫੁੱਟ ਦੀ ਸਲੈਬ ਪਾਵਾਂਗੇ, ਯਾਨੀ ਕਿ ਇਹਨੂੰ ਦਾਬ ਦੇਣ ਦੇ ਵਾਸਤੇ, ਕੱਲ੍ਹ ਨੂੰ ਕੋਈ ਆਪਾਂ ਨੂੰ ਦਿੱਕਤ ਨਹੀਂ ਆਉਣੀ ਇਸ ਦੇ ਵਿੱਚ। ਤੇ ਗੋਲਾ ਤੁਹਾਨੂੰ ਆਪਾਂ ਦਿਖਾ ਹੀ ਦਿੱਤਾ। ਬਾਕੀ ਇਹਦੇ ਜਦੋਂ ਖਲ ਖੁਲ ਮਾਰਾਂਗੇ ਆਪਾਂ, ਫਿਰ ਇਹਨੂੰ ਤਿਆਰ ਕਰਾਂਗੇ ਤੇ ਅੱਗੇ ਤੁਹਾਨੂੰ ਦਿਖਾਵਾਂਗੇ ਜਿਹੜੀ ਚੀਜ਼ ਇਹ ਬਣ ਰਹੀ ਹੈ। ਤੇ ਬਾਕੀ ਆਪਣਾ ਰੈਡੀ ਹੈ ਇਹ ਸਾਰਾ। ਉਸ ਤੋਂ ਬਾਅਦ ਇਹਦੀ ਫਿਨਿਸ਼ਿੰਗ ਚੈੱਕ ਕਰਾਵਾਂਗੇ ਤੁਹਾਨੂੰ ਸਾਰੀ ਆਪਾਂ। ਮੇਰਾ ਬਲੌਗ ਨਹੀਂ ਆਇਆ ਨਾ ਕਈ ਦਿਨ ਹੋ ਗਏ। ਹੂੰ
ये क्या है?
ਇੰਚ ਦੀ ਆਪਣੀ ਗੋਲਾਈ ਦਿੱਤੀ ਹੋਈ ਆਪਾਂ, ਤੇ ਇੱਕ ਫੁੱਟ ਇਹਦੀ ਬੈਕ ਤੇ ਆਪਾਂ ਜਿਹੜਾ ਪਾਉਣਾ ਇਹਦਾ ਲੈਂਟਰ, ਇਹ ਵੀ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ। ਇਹਦੀ ਇਧਰੋਂ ਫਿਟਿੰਗ ਹੋ ਰਹੀ ਹੈ, ਜਾਲ ਬੰਨ ਰਿਹਾ ਇਹਦਾ ਇਸ ਤਰ੍ਹਾਂ ਕਰਕੇ। ਇਹ ਸਰੀਏ ਦੇ ਵਿੱਚ, ਇਹਦੇ ਵਿੱਚ ਆਪਾਂ ਚਾਰ ਸਰੀਏ ਪਾਵਾਂਗੇ ਲੰਮੇ, ਤੇ ਦੂਸਰੇ ਜਿਹੜੇ ਫੁੱਟ ਫੁੱਟ ਦੇ ਗੈਪ ਤੇ ਪਾਵਾਂਗੇ ਆਹ ਸਰੀਏ ਆਪਾਂ। ਤੇ ਬਾਕੀ ਆਪਾਂ ਮੰਨ ਲਓ ਜਿਹੜੀ ਹੈਗੀ ਇਹ ਚੀਜ਼ ਤਿਆਰ ਹੋ ਗਈ ਆਪਣੀ। ਇਸ ਤਰ੍ਹਾਂ ਇਹ ਦੇਖਣਾ ਜਦੋਂ ਦਿਖੂਗਾ ਤਾਂ ਉਦੋਂ ਜਦੋਂ ਆਪਾਂ ਇਹ ਖੋਲਿਆ। ਹੁਣ ਕੇਰਾਂ ਇਹ ਇਸ ਤਰ੍ਹਾਂ ਦਿਖ ਰਿਹਾ। ਤੇ ਇਧਰਲੇ ਪਾਸੇ ਆਪਣੇ ਡਿਜ਼ਾਈਨ ਸੀਗਾ ਤੇ ਆਪਾਂ ਨੂੰ ਇਹ ਬਣਾਉਣਾ ਪਿਆ ਦੀਵਾਰ ਦੇ ਨਾਲ ਨਾਲ। ਤੇ ਇਹਦੀ ਵੀ ਫਿਨਿਸ਼ਿੰਗ ਬਹੁਤ ਸੋਹਣੀ ਨਿਕਲਣੀ ਹੈ ਥੱਲੋਂ, ਜਿਹੜਾ ਮੰਨ ਲਓ ਬਣਨਾ ਆਪਣਾ ਡਿਜ਼ਾਈਨ। ਇਹਦੇ ਵਿੱਚ ਆ ਆ ਗਿਆ, ਇੱਥੋਂ ਲੈ ਕੇ ਇਹ ਧੁਰ ਤੱਕ ਉਹ ਤੱਕ ਬਣਾਤੀ ਆਪਾਂ।